Welcome to JT Education. ਅੱਜ ਆਪਾਂ ਡਿਸਕਸ ਕਰਾਂਗੇ 11 ਤੋਂ ਲੈ ਕੇ 20 ਸਤੰਬਰ 2025 ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ MCQs। ਸੋ ਪਹਿਲਾ ਕੁਐਸਚਨ ਦੇਖਦੇ ਹਾਂ ਜੀ। ਪਹਿਲਾ ਕੁਐਸਚਨ ਹੈ ਕਿ ਜੀ 28ਵੇਂ ਨੰਬਰ ਵਾਲਾ ਏਸ਼ੀਅਨ ਟੇਬਲ ਟੈਨਿਸ ਜਿਹੜੀ ਚੈਂਪੀਅਨਸ਼ਿਪ ਹੋਣੀ ਆ, ਉਹਨੂੰ ਭਾਰਤ ਦਾ ਕਿਹੜਾ ਸ਼ਹਿਰ ਹੋਸਟ ਕਰੇਗਾ? ਤਾਂ ਇਹ ਕਰੇਗਾ ਜੀ ਭੁਵਨੇਸ਼ਵਰ, ਜਿਹੜਾ ਕਿ ਓਡੀਸ਼ਾ ਦੇ ਵਿੱਚ ਪੈਂਦਾ। ਸੋ ਇਹਦੇ ਵਿੱਚ ਮੈਨ ਤੇ ਵਿਮਨ ਦੋਨੋਂ ਕੈਟਾਗਰੀ ਦੇ ਮੈਚਸ ਹੋਣਗੇ। ਓਡੀਸ਼ਾ ਪਹਿਲੀ ਵਾਰੀ ਇਹਨੂੰ ਹੋਸਟ ਕਰ ਰਿਹਾ। ਸੈਕੰਡ ਕੁਐਸਚਨ ਹੈ ਜੀ, ਰਸ਼ੀਆ ਦੁਆਰਾ ਪ੍ਰੀ ਕਲੀਨਿਕਲ ਟ੍ਰਾਇਲ ਕੀਤੇ ਗਏ ਇੱਕ ਵੈਕਸੀਨ ਦੇ, ਜਿਹੜੀ ਕਿ ਕੈਂਸਰ ਨੂੰ ਟਰੀਟ ਕਰੇਗੀ। ਤਾਂ ਪੁੱਛਿਆ ਗਿਆ ਕਿ ਕਿਸ ਕਿਸਮ ਦੇ ਕੈਂਸਰ ਨੂੰ ਇਹਦੇ ਵਿੱਚ ਟਰੀਟ ਕੀਤਾ ਜਾਏਗਾ? ਤਾਂ ਇਹ ਕੀਤਾ ਜਾਏਗਾ ਕੋਲੋਰੈਕਟਲ ਕੈਂਸਰ ਨੂੰ, ਜਿਹੜਾ ਕਿ ਸਮਾਲ ਇੰਟੈਸਟਾਈਨ ਦਾ ਕੈਂਸਰ ਹੁੰਦਾ। Option B is the right answer. Sorry, ਇਹ ਲਾਰਜ ਇੰਟੈਸਟਾਈਨ ਦਾ ਜਿਹੜਾ ਕੈਂਸਰ ਆ, ਉਹਨੂੰ ਟਰੀਟ ਕਰਨ ਦੇ ਲਈ ਕੀਤਾ ਜਾਂਦਾ, ਨਾ ਕਿ ਸਮਾਲ। ਸੋ ਕਰੈਕਟ ਕਰ ਲਿਓ। ਨੈਕਸਟ ਹੈਗਾ ਜੀ, ਬੈਸਟ ਡਾਇਰੈਕਟਰ ਦਾ ਅਵਾਰਡ ਕਿਹਨੂੰ ਮਿਲਿਆ ਓਰੀਜ਼ੋਂਟੀ ਸੈਕਸ਼ਨ ਦੇ ਵਿੱਚ, ਜਿਹੜਾ 82nd Venice film festival ਹੋਇਆ ਸੀ? ਤਾਂ ਇਹ ਮਿਲਿਆ ਗਿਆ ਜੀ ਅਨੁਪਮਾ ਰਾਏ ਨੂੰ, ਡਾਇਰੈਕਟਰ ਨੇ ਇਹ। ਨੈਕਸਟ ਕੁਐਸਚਨ ਹੈ ਜੀ, ਮਾਊਂਟ ਫੂਜੀ ਦੇ ਉੱਪਰ ਜਾਣ ਵਾਲੇ ਕੋਕੀਚੀ ਕੋਜ਼ਾਵਾ ਮਾਊਂਟ ਫੂਜੀ ਦੇ ਉੱਪਰ ਚੜ੍ਹਨ ਵਾਲੇ ਸਭ ਤੋਂ ਵੱਧ ਉਮਰ ਦੇ ਵਿਅਕਤੀ ਬਣੇ ਨੇ। ਤਾਂ ਪੁੱਛਿਆ ਗਿਆ ਇਹਨਾਂ ਦੀ ਉਮਰ ਕਿੰਨੀ ਆ, ਜਿੰਨੀ ਉਮਰ ਦੇ ਉੱਪਰ ਇਹ ਮਾਊਂਟ ਫਿਊਜੀ ਦੇ ਉੱਪਰ ਗਏ ਆ? ਤਾਂ ਇਹਨਾਂ ਦੀ ਉਮਰ ਹੈਗੀ ਜੀ 102 ਸਾਲ। Option C is the right answer. ਅਗਲਾ ਸਵਾਲ ਹੈ ਜੀ, ਭਾਰਤ ਦੇ ਕਿਹੜੇ ਕ੍ਰਿਕਟਰ ਨੇ ਜਿਨ੍ਹਾਂ ਨੂੰ ਸਕੈਚਰ ਦਾ ਬ੍ਰਾਂਡ ਐਂਬੈਸਡਰ ਬਣਾਇਆ ਗਿਆ? ਤਾਂ ਇਹ ਬਣਾਇਆ ਗਿਆ ਜੀ ਮੁਹੰਮਦ ਸਿਰਾਜ ਨੂੰ। Option B is the right answer. ਅਗਲਾ ਕੁਐਸਚਨ ਹੈ ਜੀ, ਬਲੱਡ ਮੂਨ ਜਾਂ ਚੰਦਰਮਾ ਗ੍ਰਹਿਣ ਜਿਹੜਾ ਇਸ ਵਾਰੀ ਲੱਗਿਆ, ਤਾਂ ਉਹ 2025 ਸੈਪਟੈਂਬਰ ਦੇ ਵਿੱਚ ਉਹਦਾ ਮੈਕਸਿਮਮ ਡਿਊਰੇਸ਼ਨ ਕਿੰਨੀ ਸੀ? ਇਹਦੀ ਮੈਕਸਿਮਮ ਡਿਊਰੇਸ਼ਨ ਸੀ 82 second. Option C the right answer. Next ਹੈਗਾ ਆਪਣੇ ਕੋਲ, ਕਹਿੰਦੇ ਕਿਹੜਾ ਦੇਸ਼ ਆ ਜਿਨ੍ਹਾਂ ਨੇ ਬੇਲਾਰੂਸ ਦੇ ਨਾਲ ਇੱਕ ਫੌਜੀ ਅਭਿਆਸ ਕੀਤਾ ਜਿਹਦਾ ਨਾਮ ਹੈ ਜ਼ਾਪਡ? ਇਹ ਕੀਤਾ ਗਿਆ ਜੀ ਰਸ਼ੀਆ ਦੁਆਰਾ। ਰਸ਼ੀਆ ਤੇ ਬੇਲਾਰੂਸ ਦੇ ਵਿਚਕਾਰ ਇਹ ਮਿਲਟਰੀ ਐਕਸਰਸਾਈਜ਼ ਹੋਈ ਆ। ਨੈਕਸਟ ਕੁਐਸਚਨ ਹੈ ਜੀ, India's men compound archery team, Bharat ਦੀ ਕੰਪਾਊਂਡ ਆਰਚਰੀ ਟੀਮ ਦੁਆਰਾ ਵਿਸ਼ਵ ਚੈਂਪੀਅਨਸ਼ਿਪ ਵਿੱਚ ਸੋਨੇ ਦਾ ਤਗਮਾ ਜਿੱਤਿਆ ਗਿਆ, ਕਿਹੜੇ ਸ਼ਹਿਰ 'ਚ ਹੋਈ ਸੀ? ਇਹ ਹੋਈ ਸੀ ਜੀ ਗਵਾਂਗਜ਼ੂ। ਇਹ ਜਿਹੜਾ ਸ਼ਹਿਰ ਆ, ਇਹ ਹੈਗਾ ਜੀ ਸਾਊਥ ਕੋਰੀਆ ਦਾ ਸ਼ਹਿਰ ਆ। ਨੈਕਸਟ ਕੁਐਸਚਨ ਹੈ ਜੀ, ਜੈਨਿਕ ਸਿਨਰ ਨੂੰ 2025 ਦੇ ਵਿੱਚ ਜਿਹੜਾ US open ਆ, ਉਹਦੇ ਵਿੱਚ ਮੈਨਸ ਸਿੰਗਲ ਟਾਈਟਲ ਦੇ ਵਿੱਚ ਕਿਸ ਨੇ ਹਰਾਇਆ ਸੀ? ਇਹ ਹਰਾਇਆ ਗਿਆ ਜੀ ਕਾਰਲੋਸ ਅਲਕਾਰਾਜ਼ ਦੁਆਰਾ। Option C is the right answer, Carlos Alcaraz. ਅਗਲਾ ਸਵਾਲ ਹੈ ਜੀ, ਆਰੀਆਨਾ ਸਬਾਲੈਂਕਾ, ਜਿਹੜਾ ਕਿ ਬੇਲਾਰੂਸ ਤੋਂ ਨੇ, ਫੀਮੇਲ ਟੈਨਿਸ ਪਲੇਅਰ ਨੇ, ਇਹਨਾਂ ਨੇ 2025 ਦੇ US open women final ਦੇ ਵਿੱਚ ਕਿਸ ਨੂੰ ਹਰਾਇਆ? ਤਾਂ ਇਹਨਾਂ ਦੁਆਰਾ ਹਰਾਇਆ ਗਿਆ ਜੀ ਆਪਸ਼ਨ ਸੀ ਅਮਾਂਡਾ ਐਨੀਸੀਮੋਵਾ। Option C the right answer. Next we have, ਕਿਹੜਾ ਸਟੇਟ ਹੈ ਜਿਹੜਾ 100% ਲਿਟਰੇਟ ਬਣ ਗਿਆ ਜੀ 2023-24 ਦੇ ਡੇਟਾ ਦੇ ਅਨੁਸਾਰ? ਤਾਂ ਇਹਦੇ ਵਿੱਚ ਹੋਰ ਵੀ ਕੁਝ ਸਟੇਟਸ ਦੇ ਨਾਮ ਨੇ, ਬਟ ਇੱਥੇ ਜਿਹੜਾ ਆਨਸਰ ਬਣਦਾ ਉਹ ਗੋਆ ਜੀ। ਜਿਵੇਂ ਹਿਮਾਚਲ ਵਗੈਰਾ ਹੋ ਗਿਆ, ਹਿਮਾਚਲ ਵਰਗਾ ਸਟੇਟ ਨੇ ਜਾਂ ਕੁਝ ਹੋਰ ਸਟੇਟ ਨੇ, ਚਾਰ ਪੰਜ ਸਟੇਟ ਨੇ, ਤੇ ਉਹਨਾਂ ਦੇ ਵਿੱਚੋਂ ਇਹਦੇ ਵਿੱਚ ਜਿਹੜਾ ਹੈਗਾ ਆਨਸਰ ਗੋਆ ਬਣੇਗਾ। ਅਗਲਾ ਕੁਐਸਚਨ ਹੈ ਜੀ, Who has been appointed as the new CEO of Hero MotoCorp? Hero MotoCorp ਦੇ ਨਵੇਂ ਜਿਹੜੇ CEO ਨੇ, ਉਹ ਕੌਣ ਬਣੇ ਨੇ? ਤਾਂ ਇਹਨਾਂ ਦਾ ਨਾਮ ਹੈ ਜੀ ਹਰਵੰਸ਼ ਧਨ ਚਟਾਲੇ। Option C is the right answer.
ਇਹਨੂੰ ਆਪਾਂ ਕਹਾਂਗੇ ਹਰਸ਼ਵਰਧਨ ਚਟਾਲੇ। ਨੈਕਸਟ ਕੁਐਸਚਨ ਹੈ ਜੀ 13, who won the 2025 Italian Grand Prix? Italian Grand Prix ਜਿੱਤਣ ਵਾਲੇ ਕੌਣ ਬਣੇ ਨੇ? ਤਾਂ ਇਹਨਾਂ ਦਾ ਨਾਮ ਹੈ ਜੀ Max Verstappen. Option C is the right answer. ਅਗਲਾ ਕੁਐਸਚਨ ਹੈ ਜੀ, 15 ਨੰਬਰ ਵਾਲੇ ਵਾਈਸ ਪ੍ਰੈਜ਼ੀਡੈਂਟ ਭਾਰਤ ਦੇ ਕੌਣ ਬਣੇ ਨੇ? ਇਹ ਬਣੇ ਨੇ ਜੀ CP Radhakrishnan. Option C is the right answer. ਅਗਲਾ ਕੁਐਸਚਨ ਹੈ ਜੀ, ਅਰੁੰਧਤੀ ਰਾਏ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਮੈਮੋਇਰ, ਰਿਲੀਜ਼ਡ ਇਨ 2025, ਉਹਦਾ ਨਾਮ ਕੀ ਆ? ਇਹਦਾ ਨਾਮ ਹੈ ਜੀ Mother Mary Comes to Me, Mother Mary Comes to Me. ਅਗਲਾ ਕੁਐਸਚਨ ਹੈ ਜੀ, ਭਾਰਤ ਦੇ India defeated which country? Bharat ਨੇ ਕਿਹੜੇ ਦੇਸ਼ ਨੂੰ ਹਰਾ ਕੇ ਏਸ਼ੀਆ ਹਾਕੀ ਕੱਪ ਜਿੱਤਿਆ 2025 ਦਾ? ਤਾਂ ਭਾਰਤ ਨੇ ਹਰਾਇਆ ਜੀ ਸਾਊਥ ਕੋਰੀਆ ਨੂੰ। Option C is the right answer. Next question ਹੈ ਜੀ, ਕਿਹੜਾ ਆਪਰੇਸ਼ਨ ਆ ਜਿਹੜਾ ਇੰਡੀਅਨ ਆਰਮੀ ਦੁਆਰਾ ਲਾਂਚ ਕੀਤਾ ਗਿਆ ਕੁਝ ਸਟੇਟਸ ਦੇ ਵਿੱਚ ਜਿੱਥੇ ਹੜ੍ਹ ਆਏ ਨੇ? ਤਾਂ ਹੜ੍ਹ ਤੋਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜਾ ਆਪਰੇਸ਼ਨ ਲਾਂਚ ਕੀਤਾ ਗਿਆ ਇੰਡੀਅਨ ਆਰਮੀ ਦੁਆਰਾ, ਉਹਦਾ ਨਾਮ ਹੈ ਜੀ ਆਪਰੇਸ਼ਨ ਰਾਹਤ। Option D is the right answer. Next question ਹੈ ਜੀ, 2023-24 ਦੇ ਵਿੱਚ ਭਾਰਤ ਦੀ ਜਿਹੜੀ ਲਿਟਰੇਸੀ ਰੇਟ ਆ, ਉਹਦਾ ਇੱਕ ਡੇਟਾ ਆ ਕਿ ਲਿਟਰੇਸੀ ਰੇਟ ਕੀ ਆ ਭਾਰਤ ਦਾ, ਸਾਖਰਤਾ ਦਰ ਕੀ ਹੈ? ਤਾਂ ਇਹ ਹੈਗਾ ਜੀ 80.9%। Option B is the right answer. Next we have, RBI ਨੇ ਇਸ਼ੂ ਕੀਤਾ ਜੀ ਕੋਇਨ, ਸਿੱਕਾ ਜਾਰੀ ਕੀਤਾ, ਤਾਂ ਕਿਹੜੇ ਸਿੰਗਰ ਨੇ ਮਹਾਨ ਜਿਨ੍ਹਾਂ ਦੀ ਯਾਦ ਦੇ ਵਿੱਚ ਸਿੱਕਾ ਜਾਰੀ ਕੀਤਾ ਗਿਆ? ਤਾਂ ਇਹ ਹੈਗੇ ਨੇ ਭੂਪੇਨ ਹਜ਼ਾਰਿਕਾ, ਅਸਮ ਨਾਲ ਸੰਬੰਧਿਤ ਨੇ, ਫੇਮਸ ਸਿੰਗਰ ਨੇ ਅਸਮ ਦੇ। ਨੈਕਸਟ ਕੁਐਸਚਨ ਹੈ ਜੀ, Which indigenous secure communication system was used by Indian Army? ਮਤਲਬ ਇੰਡੀਅਨ ਆਰਮੀ ਦੁਆਰਾ ਕਿਹੜਾ ਕਮਿਊਨੀਕੇਸ਼ਨ, ਸੰਚਾਰ ਦਾ ਸਾਧਨ ਯੂਜ਼ ਕੀਤਾ ਗਿਆ ਆਪਰੇਸ਼ਨ ਸਿੰਦੂਰ ਦੇ ਦੁਆਰਾ? ਤੇ ਇੱਕ ਤਰ੍ਹਾਂ ਦੀ ਐਪ ਆ, ਜਿਸ ਤਰ੍ਹਾਂ ਨਾਲ ਆਪਾਂ WhatsApp use ਕਰਦੇ ਹਾਂ, ਤਾਂ ਇੰਡੀਅਨ ਆਰਮੀ ਦੁਆਰਾ ਇਹ ਯੂਜ਼ ਕੀਤਾ ਗਿਆ। ਇਹਦਾ ਨਾਮ ਹੈ ਜੀ ਸੰਭਵ। Option B is the right answer, ਸੰਭਵ। ਨੈਕਸਟ ਹੈ ਜੀ, Who become the first women Director General of Railway Protection Force? RPF ਦੇ ਨਵੇਂ ਫੀਮੇਲ ਡਾਇਰੈਕਟਰ ਕੌਣ ਬਣੇ ਨੇ? ਤਾਂ ਇਹਨਾਂ ਦਾ ਨਾਮ ਹੈ ਜੀ ਸੋਨਾਲੀ ਮਿਸ਼ਰਾ। ਤਾਂ ਆਨਸਰ ਹੈਗਾ none of these. Option D is the right answer. ਇਹਨਾਂ ਦਾ ਨਾਮ ਹੈ ਸੋਨਾਲੀ ਮਿਸ਼ਰਾ। ਨੈਕਸਟ we have, ਕਿਹੜਾ ਦੇਸ਼ ਆ ਜਿਹਨੇ ਸਪੋਰਟ ਕੀਤਾ ਭਾਰਤ ਦੇ ਪਲਾਨ ਨੂੰ to patrol Malacca Strait? Malacca Strait ਦੇ ਵਿੱਚੋਂ ਲੰਘ ਕੇ ਜਾਣ ਦੇ ਲਈ, ਅੱਗੇ ਜਾ ਕੇ ਉਸ ਦੇਸ਼ ਨਾਲ ਟ੍ਰੇਡ ਕਰਨ ਦੇ ਲਈ ਇਸ ਦੇਸ਼ ਵੱਲੋਂ ਭਾਰਤ ਨੂੰ ਸਪੋਰਟ ਕੀਤਾ ਗਿਆ, ਤਾਂ ਇਸ ਦੇਸ਼ ਦਾ ਨਾਮ ਹੈ Singapore. Option A is the right answer. ਅਗਲਾ ਕੁਐਸਚਨ ਹੈ ਜੀ, Who has been reappointed as the part time non executive chairman of Yes Bank? Yes Bank ਦੇ ਨਵੇਂ ਨਾਨ ਐਗਜ਼ੀਕਿਊਟਿਵ ਚੇਅਰਮੈਨ ਕੌਣ ਬਣੇ ਨੇ ਪਾਰਟ ਟਾਈਮ ਦੇ ਲਈ? ਇਹਨਾਂ ਦਾ ਨਾਮ ਹੈ ਜੀ R Gandhi. Option B is the right answer. Next question ਹੈ ਜੀ, ਕਿਤਾਬ ਪੁੱਛਿਆ ਗਿਆ, ਅਮੀਸ਼ ਤ੍ਰਿਪਾਠੀ ਦੁਆਰਾ ਲਿਖੀ ਗਈ ਹੈ, ਕਿਹੜੀ ਕਿਤਾਬ ਆ? As the second installments of the Indic Chronicle series. ਇਹਨਾਂ ਨੇ ਕਿਤਾਬ ਲਿਖੀ ਆ, option B, The Chola Tigers Avengers of the Somnath. Option B is the right answer. ਅਗਲਾ ਕੁਐਸਚਨ ਹੈ ਜੀ, Who was appointed as India's ambassador to South Korea? Bharat ਵੱਲੋਂ ਸਾਊਥ ਕੋਰੀਆ ਦੇ ਨਵੇਂ ਰਾਜਦੂਤ ਸਾਊਥ ਕੋਰੀਆ ਲਈ ਕਿਹਨਾਂ ਨੂੰ ਅਪਾਇੰਟ ਕੀਤਾ ਗਿਆ? ਤਾਂ ਇਹਨਾਂ ਦਾ ਨਾਮ ਹੈ ਜੀ ਆਪਸ਼ਨ ਡੀ, ਗੌਰੰਗ ਲਾਲ ਦਾਸ।
ਨੈਕਸਟ ਕੁਐਸਚਨ ਹੈ ਜੀ, ਕਿਹੜੀ ਮਿਨਿਸਟਰੀ ਹੈ ਜਿਹੜੀ ਆਦਿ ਸੰਸਕ੍ਰਿਤ ਡਿਜੀਟਲ ਲਰਨਿੰਗ ਪਲੇਟਫਾਰਮ ਨੂੰ ਸ਼ੁਰੂ ਕਰੇਗੀ ਜਾਂ ਇਹਨਾਂ ਨੇ ਲਾਂਚ ਕੀਤਾ? ਤਾਂ ਇਹਦਾ ਨਾਮ ਹੈ ਜੀ Ministry of Tribal Affairs, Ministry of Tribal Affairs। Next question ਹੈ ਜੀ, who won the second term as the President of Guyana? Guyana ਦੇ ਨਵੇਂ ਪ੍ਰੈਜ਼ੀਡੈਂਟ ਕੌਣ ਬਣੇ ਨੇ? ਇਹ ਬਣੇ ਨੇ ਜੀ ਇਰਫਾਨ ਖਾਨ। Option B is the right answer। ਅਗਲਾ ਕੁਐਸਚਨ ਹੈ ਜੀ, ਵਰਲਡ ਸੁਸਾਈਡ ਪ੍ਰੀਵੈਂਸ਼ਨ ਡੇ ਦਾ ਥੀਮ ਕੀ ਸੀ ਇਸ ਵਾਰੀ? ਇਹਦਾ ਥੀਮ ਸੀਗਾ ਜੀ, ਇਹ 10, ਵੈਸੇ ਆਪਾਂ 10 ਸੈਪਟੈਂਬਰ ਨੂੰ ਮਨਾਉਂਦੇ ਆ, ਇਹਦਾ ਥੀਮ ਸੀ "Changing the narrative on suicide"। Option A is the right answer। ਅਗਲਾ ਕੁਐਸਚਨ ਹੈ ਜੀ, ਕਿਹੜਾ ਭਾਰਤੀ ਸ਼ਹਿਰ ਆ ਜਿਹੜਾ BWF World Junior Badminton Championship ਨੂੰ ਹੋਸਟ ਕਰੇਗਾ ਅਕਤੂਬਰ 2025 ਦੇ ਵਿੱਚ? ਤਾਂ ਇਹ ਕੀਤਾ ਜਾਏਗਾ ਜੀ ਗੁਹਾਟੀ ਦੁਆਰਾ। Option B is the right answer। Next question ਹੈ ਜੀ, ਆਥਰ ਕੌਣ ਨੇ ਕਿਤਾਬ ਦੇ How India Scaled Mount 20, Mount G20? Mount G20 ਮਤਲਬ G20 ਦੀ ਗੱਲ ਕਰ ਰਹੇ ਨੇ, ਜਿਹੜਾ G20 ਦਾ ਸਮਿਟ ਇੰਡੀਆ 'ਚ ਹੋਇਆ ਸੀ, ਉਹਦੀ ਗੱਲ ਕਰ ਰਹੇ ਨੇ। ਤਾਂ ਇਹਦੇ ਆਥਰ ਹੈਗੇ ਨੇ ਜੀ ਅਮਿਤਾਭ ਕਾਂਤ, ਇਹਨਾਂ ਦੇ ਸ਼ਰਪਾ ਵੀ ਰਹਿ ਚੁੱਕੇ ਨੇ। ਨੈਕਸਟ ਹੈਗਾ ਜੀ, ਵਿਚ ਵੈਟਰਨ ਇੰਡੀਅਨ ਕ੍ਰਿਕਟਰ, ਭਾਰਤ ਦੇ ਕਿਹੜੇ ਕ੍ਰਿਕਟਰ ਨੇ ਜਿਹੜੇ 2025 ਦੇ ਵਿੱਚ 535 ਫਸਟ ਕਲਾਸ ਵਿਕਟ ਬਣਾਉਣ ਤੋਂ ਬਾਅਦ ਰਿਟਾਇਰ ਹੋ ਗਏ? ਤਾਂ ਇਹਨਾਂ ਦਾ ਨਾਮ ਹੈ ਜੀ ਅਮਿਤ ਮਿਸ਼ਰਾ। Option C the right answer। On which date Teachers' Day celebrated? ਕਹਿੰਦੇ ਟੀਚਰ ਡੇ ਆਪਾਂ ਕਦੋਂ ਮਨਾਉਂਦੇ ਆ? ਇਹ ਮਨਾਉਂਦੇ ਆ ਜੀ ਆਪਾਂ ਸੈਪਟੈਂਬਰ 5 ਨੂੰ। Option B the right answer। ਅਗਲਾ ਸਵਾਲ ਹੈ ਜੀ, What is the new per transaction UPI limit? Per transaction ਦੇ ਵਿੱਚ ਕੀ ਹੈ ਕਿ ਤੁਸੀਂ ਵੱਧ ਤੋਂ ਵੱਧ 5 ਲੱਖ ਰੁਪਏ ਤੱਕ ਟ੍ਰਾਂਜੈਕਟ ਕਰ ਸਕਦੇ ਹੋ ਇੱਕ ਟਾਈਮ ਦੇ ਵਿੱਚ, ਤੇ ਇੱਕ ਦਿਨ ਦੇ ਵਿੱਚ ਦੋ ਟ੍ਰਾਂਜੈਕਸ਼ਨਾਂ ਹੁੰਦੀਆਂ ਨੇ, ਤਾਂ ਮੈਕਸਿਮਮ ਜਿਹੜਾ ਆਏਗਾ ਉਹ 10 ਲੱਖ ਆਏਗਾ। ਜੇ ਪੁੱਛੇਗਾ ਪਰ ਟ੍ਰਾਂਜੈਕਸ਼ਨ, ਤਾਂ ਹੈਗਾ ਜੀ ਪਰ transaction 5 lakh user to merchant। Next ਹੈਗਾ ਜੀ, which high purity anti doping reference material was synthesized by NIPER Guwahati? ਇੱਕ ਇਹਦਾ ਨਾਮ ਪੁੱਛਿਆ, ਕਿਹੜਾ ਮਟੀਰੀਅਲ ਯੂਜ਼ ਕੀਤਾ ਜਾਊਗਾ ਐਂਟੀ ਡੋਪਿੰਗ ਦੇ ਲਈ ਜਾਂ ਡੋਪਿੰਗ ਨੂੰ ਰੋਕਣ ਲਈ? ਤਾਂ ਇਹ ਕੀਤਾ ਜਾਏਗਾ methandienone। Option D is the right answer। ਅਗਲਾ ਸਵਾਲ ਹੈ ਜੀ, ਯੂਕੇ ਦੇ ਡਿਪਟੀ ਪ੍ਰਾਈਮ ਮਿਨਿਸਟਰ ਕੌਣ ਬਣੇ ਨੇ 2025 ਦੇ ਵਿੱਚ? ਤਾਂ ਇਹ ਬਣੇ ਨੇ ਜੀ ਆਪਸ਼ਨ ਬੀ, ਡੇਵਿਡ ਲੈਮੀ। ਅਗਲਾ ਸਵਾਲ ਹੈ ਜੀ, which crop production is targeted to be doubled? 2047 ਤੱਕ ਨੀਤੀ ਆਯੋਗ ਦੁਆਰਾ ਕਿਹਾ ਗਿਆ ਕਿ ਕਿਹੜੀ ਫਸਲ ਦੀ ਜਿਹੜੀ ਪੈਦਾਵਾਰ ਉਹ ਡਬਲ ਕੀਤੀ ਜਾਊਗੀ? ਤਾਂ ਇਹ ਕੀਤੀ ਜਾਊਗੀ ਜੀ ਦਾਲਾਂ ਦੀ, pulses the. Option D is the right answer। ਅਗਲਾ ਸਵਾਲ ਹੈ ਜੀ, ਨੇਮ ਕੀ ਹੈ ਨੀਤੀ ਆਯੋਗ ਦੇ ਇਨੀਸ਼ੀਏਟਿਵ ਜਿਹਦੇ ਵਿੱਚ ਕੀ ਹੈ for the frontier tech in the 50 aspirational district? ਇਹਦਾ ਨਾਮ ਹੈ ਜੀ ਫਰੰਟੀਅਰ 50 ਇਨੀਸ਼ੀਏਟਿਵ, ਆਪਸ਼ਨ ਬੀ। ਅਗਲਾ ਸਵਾਲ ਹੈ ਜੀ, ਵਿਚ ਕੰਪੇਨ, ਕਿਹੜੀ ਕੰਪੇਨ ਲਾਂਚ ਕੀਤੀ ਗਈ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ 2.0 ਦੇ ਤਹਿਤ? ਤਾਂ ਇਹ ਕੀਤੀ ਗਈ ਹੈ ਜੀ ਅੰਗੀਕਾਰ 2025। ਇਹਦਾ ਮਤਲਬ ਕਿ ਹਰ ਇੱਕ ਪਰਸਨ ਕੋਲ ਆਪਣਾ ਘਰ ਹੋਣਾ ਚਾਹੀਦਾ। ਅਗਲਾ ਸਵਾਲ ਹੈ ਜੀ, ਬੰਬੇ ਹਾਈ ਕੋਰਟ ਦੇ ਨਵੇਂ ਚੀਫ ਜਸਟਿਸ ਕੌਣ ਬਣੇ ਨੇ 5 ਸੈਪਟੈਂਬਰ 2025 ਨੂੰ? ਤਾਂ ਇਹ ਬਣੇ ਨੇ ਜੀ ਆਪਸ਼ਨ ਏ, ਜਸਟਿਸ ਸ਼੍ਰੀ ਚੰਦਰ ਸ਼ੇਖਰ। ਅਗਲਾ ਸਵਾਲ ਹੈ ਜੀ, Who has been elected as the new Prime Minister of Thailand? Thailand ਦੇ ਨਵੇਂ ਪ੍ਰਾਈਮ ਮਿਨਿਸਟਰ ਕੌਣ ਬਣੇ ਨੇ? ਇਹਨਾਂ ਨਾਮ ਹੈ ਜੀ ਅਨੁਤਿਨ ਚਰਨਾਵਿਰਾਕੁਲ। Option D is the right answer, Anutin Charnvirakul. ਅਗਲਾ ਸਵਾਲ ਹੈ ਜੀ, ਕਿਹੜਾ ਡਿਸਟ੍ਰਿਕਟ ਹੈ ਜਿਹਨੇ ਟੌਪ ਕੀਤਾ ਇਨਸਪਾਇਰ 2025 ਦੇ ਵਿੱਚ? ਮਤਲਬ ਇਹਦੇ ਵਿੱਚ ਨੰਬਰ ਆਫ ਆਈਡੀਆਜ਼ ਦੇਣੇ ਸੀ, ਤਾਂ ਸਭ ਤੋਂ ਵੱਧ ਨੰਬਰ ਆਫ ਆਈਡੀਆਜ਼ ਦਿੱਤੇ ਗਏ ਜੀ ਮੁਜ਼ੱਫਰਪੁਰ ਦੁਆਰਾ, ਜਿਹੜਾ ਕਿ ਡਿਸਟ੍ਰਿਕਟ ਹੈ ਇੱਕ ਬਿਹਾਰ ਦਾ। ਦੂਜੇ ਨੰਬਰ ਤੇ ਕਰਨਾਟਕਾ, ਤੀਜੇ ਨੰਬਰ ਤੇ ਬਾਗਲਕੋਟ ਹੈ। 42nd question ਹੈ, ਆਈਸੀਸੀ ਪਲੇਅਰ ਮੈਂ ਅਗਸਤ ਵਾਸਤੇ ਕਿਹੜੇ ਮੇਲ ਪਲੇਅਰ ਨੂੰ ICC Player of the Month ਕਿਹਾ ਗਿਆ ਅਗਸਤ 25 ਵਾਸਤੇ? ਤਾਂ ਇਹਨਾਂ ਦਾ ਨਾਮ ਹੈ ਜੀ ਆਪਸ਼ਨ ਬੀ, ਮੁਹੰਮਦ ਸਿਰਾਜ। ਅਗਲਾ ਸਵਾਲ ਹੈ ਜੀ, Who won India's first ever gold medal in the senior men 1000 meter speed skating world championship? ਕਿਹਦੇ ਦੁਆਰਾ ਜਿੱਤਿਆ ਗਿਆ ਜੀ? ਇਹ ਹੈਗੇ ਨੇ ਅਨੰਤ ਕੁਮਾਰ ਵੇਲ ਕੁਮਾਰ, ਇਹ ਹੈਗੇ ਨੇ ਤਾਮਿਲਨਾਡੂ ਤੋਂ। ਸਕੇਟਿੰਗ ਦੇ ਵਿੱਚ ਇਹਨਾਂ ਨੇ ਪਹਿਲੀ ਵਾਰੀ ਜਿਹੜਾ ਹੈਗਾ 1000 ਮੀਟਰ ਕੈਟਾਗਰੀ ਦੇ ਵਿੱਚ ਗੋਲਡ ਮੈਡਲ ਜਿੱਤਿਆ। ਅਗਲਾ ਸਵਾਲ ਹੈ ਜੀ, Which Indian city will host largest sports complex? ਹੁਣੇ ਹੁਣੇ ਲਾਰਜੈਸਟ ਸਪੋਰਟਸ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ ਅਮਿਤ ਸ਼ਾਹ ਦੁਆਰਾ। ਇਹ ਕੀਤਾ ਗਿਆ ਜੀ ਅਹਿਮਦਾਬਾਦ ਦੇ ਵਿੱਚ। Option C is the right answer. ਅਗਲਾ ਹੈਗਾ ਜੀ, ਕਿਹੜੀ ਜੀਆਈ ਟੈਗ ਵਾਲੀ ਮਿਰਚ ਹੈ ਜਿਹਨੂੰ ਪ੍ਰਮੋਟ ਕੀਤਾ ਗਿਆ ਚੌਥੇਵੇਂ ਸਰਾਰਾ ਖੋਂਗ ਹਥਾਈ ਚਿਲੀ ਫੈਸਟੀਵਲ, ਜਿਹੜਾ ਕਿ ਮਨੀਪੁਰ ਦੇ ਵਿੱਚ ਹੋਇਆ? ਤਾਂ ਇਹ ਹੈਗਾ ਜੀ ਹਥਾਈ ਚਿਲੀ। ਇਹ ਖਾਸ ਤਰ੍ਹਾਂ ਦੀ ਮਿਰਚ ਹੈ, ਇਹਦਾ ਅਰੋਮਾ ਤੇ ਇਹਦਾ ਟੇਸਟ ਵੱਖਰਾ ਹੁੰਦਾ। ਇਹ ਉਗਾਈ ਜਾਂਦੀ ਆ ਮਨੀਪੁਰ ਦੇ ਵਿੱਚ ਤੇ ਮਨੀਪੁਰ ਦੇ ਵਿੱਚ ਇਹਨੂੰ ਜੀਆਈ ਟੈਗ ਵੀ ਮਿਲਿਆ ਹੋਇਆ। ਅਗਲਾ ਸਵਾਲ ਹੈ ਜੀ, Who has been reappointed as the executive director of UN Women? UN Women ਕੀ ਹੈ ਕਿ ਯੂਨਾਈਟਿਡ ਨੇਸ਼ਨ ਦਾ ਇੱਕ ਵਿਮਨ ਵਿੰਗ ਹੈ। ਤਾਂ ਉਹਦੇ ਵਿੱਚ ਪੁੱਛਿਆ ਗਿਆ ਕਿ ਸੈਕੰਡ ਟਰਮ ਦੇ ਲਈ ਕਿਹੜੀ ਔਰਤ ਨੂੰ ਐਗਜ਼ੀਕਿਊਟਿਵ ਡਾਇਰੈਕਟਰ ਬਣਾਇਆ ਗਿਆ? ਤਾਂ ਇਹਨਾਂ ਦਾ ਨਾਮ ਹੈ ਜੀ ਆਪਸ਼ਨ ਡੀ, ਸੀਮਾ ਬਿਹੌਸ। ਇਹ ਹੈਗੇ ਨੇ ਜਾਰਡਨ ਕੰਟਰੀ ਨਾਲ ਸੰਬੰਧਿਤ। ਨੈਕਸਟ ਕੁਐਸਚਨ ਹੈ ਜੀ, ਕਿਸ ਤਰੀਕ ਨੂੰ ਆਪਾਂ ਵਰਲਡ ਓਜ਼ੋਨ ਡੇ ਮਨਾਉਂਦੇ ਆ? ਤਾਂ ਇਹ ਆਪਾਂ ਮਨਾਉਂਦੇ ਹਾਂ ਹਰ ਸਾਲ 16 ਸੈਪਟੈਂਬਰ ਨੂੰ। ਵੈਰੀ ਇੰਪੋਰਟੈਂਟ, ਯਾਦ ਰੱਖਿਓ। ਤਾਂ ਪੁੱਛਿਆ ਗਿਆ ਕਿਹੜਾ ਜ਼ੂ ਆ ਜਿਹਨੇ ਅਚੀਵ ਕੀਤਾ first successful artificial incubation of the Asian giant tortoise in India? ਤਾਂ ਇਹ ਜ਼ੂ ਹੈਗਾ ਜੀ, ਇਹਦਾ ਨਾਮ ਹੈਗਾ ਮਨੀਪੁਰ Zoological Garden. Option B is the right answer. ਅਗਲਾ ਸਵਾਲ ਹੈ ਜੀ, In which Indian state Shirui Lily film festival ਜਿਹੜਾ ਹੈਗਾ ਉਹ ਮਨਾਇਆ ਜਾਂਦਾ? ਸ਼੍ਰੀਲੂਈ ਇੱਕ ਤਰ੍ਹਾਂ ਦੇ ਫਲਾਵਰ ਹੁੰਦੇ ਆ, ਲਿਲੀ ਫਲਾਵਰ ਹੁੰਦੇ ਆ, ਇਹ ਮਨਾਇਆ ਜਾਂਦਾ ਜੀ ਮਨੀਪੁਰ ਦੇ ਵਿੱਚ। ਅਗਲਾ ਕੁਐਸਚਨ ਹੈ ਜੀ, 10th ਜਿਹੜਾ ਹੈਗਾ ਸੀ ਆਯੁਰਵੇਦਾ ਡੇ, ਉਹ ਕਿਸ ਸਟੇਟ ਦੁਆਰਾ ਹੋਸਟ ਕੀਤਾ ਗਿਆ? ਇਹ ਕੀਤਾ ਗਿਆ ਗੋਆ ਦੁਆਰਾ। Option B is the right answer. ਅਗਲਾ ਕੁਐਸਚਨ ਹੈ, On which date Goa officially declared 100% literate under the ULLAS programme? ਤਾਂ ਇਹ 31 ਮਈ 2025 ਨੂੰ ਗੋਆ ਨੂੰ 100% ਲਿਟਰੇਟ, ਯਾਨੀ ਮਤਲਬ ਸਾਖਰਤਾ, ਪੜ੍ਹਿਆ ਲਿਖਿਆ ਸਟੇਟ ਡਿਕਲੇਅਰ ਕੀਤਾ ਗਿਆ। ਅਗਲਾ ਕੁਐਸਚਨ ਹੈ ਜੀ, ਨੇਪਾਲ ਦੇ ਪਹਿਲੇ ਫੀਮੇਲ ਜਿਹੜੇ ਪ੍ਰਾਈਮ ਮਿਨਿਸਟਰ ਨੇ, ਉਹ ਕੌਣ ਬਣੇ ਨੇ? ਆਪਾਂ ਦੇਖਿਆ ਨੇਪਾਲ ਦੇ ਵਿੱਚ ਤਖਤਾ ਪਲਟ ਹੋਇਆ, ਤਾਂ ਨਵੇਂ ਜਿਹੜੇ ਪ੍ਰਾਈਮ ਮਿਨਿਸਟਰ ਬਣੇ ਨੇ, ਉਹਨਾਂ ਦਾ ਨਾਮ ਹੈ ਸੁਸ਼ੀਲਾ ਕਾਰਕੀ। Option D is the right answer. ਅਗਲਾ ਸਵਾਲ ਹੈ ਜੀ, What is the name of new Indian naval base? Bharat the navy ਦਾ ਇੱਕ ਨਵਾਂ ਬੇਸ ਬਣਾਇਆ ਗਿਆ ਗੁਰੂਗ੍ਰਾਮ ਦੇ ਵਿੱਚ, ਤੇ ਉਹਦਾ ਨਾਮ ਕੀ ਹੈ? ਇਹਦਾ ਨਾਮ ਹੈ ਜੀ INS Aravalli. ਵੈਸੇ ਇਹ ਸ਼ਿਪ ਨਹੀਂ ਹੈਗਾ ਕੋਈ, ਇਹ ਬੇਸ ਆ। ਇਹ ਬਣਾਇਆ ਗਿਆ ਗੁਰੂਗ੍ਰਾਮ ਦੇ ਵਿੱਚ, ਬਟ ਇਹਦੇ ਅੱਗੇ ਇਹਨਾਂ ਨੇ INS ਲਗਾਇਆ ਹੋਇਆ, ਇੰਡੀਅਨ ਨੇਵਲ ਸ਼ਿਪ। ਕੋਈ ਸ਼ਿਪ ਨਹੀਂ ਹੈਗਾ, ਬੇਸ ਆ ਇਹ। ਨੈਕਸਟ ਹੈਗਾ ਜੀ, What is the motto of INS Aravalli? INS Aravalli the motto ਕੀ ਆ? ਤੇ ਇਹਦਾ ਮੋਟੋ ਹੈਗਾ ਜੀ maritime security through collaboration. Option B is the right answer. 55th question ਹੈ ਜੀ, Who led the Indian delegation at the fourth Coast Guard Summit 2025 in Rome? Bharat ਦੇ ਕੋਸਟ ਗਾਰਡ ਦੀ ਅਗਵਾਈ ਕਿਹਨੇ ਕੀਤੀ ਹੈ, ਜਿਹੜਾ ਕਿ ਇੱਕ ਸੰਮੇਲਨ ਹੋਇਆ ਰੋਮ ਦੇ ਵਿੱਚ? ਤਾਂ ਭਾਰਤ ਦੇ ਜਿਹੜੇ ਡਾਇਰੈਕਟਰ ਜਨਰਲ ਨੇ ਕੋਸਟ ਗਾਰਡ ਦੇ, ਜਿਹਨਾਂ ਦਾ ਨਾਮ ਹੈ ਡੀਜੀ ਡਾਇਰੈਕਟਰ ਜਨਰਲ ਪਰਮੇਸ਼ ਸ਼ਿਵਮਣੀ, ਇਹਨਾਂ ਦਾ ਉਦਘਾਟਨ ਕੀਤਾ ਗਿਆ, ਮਤਲਬ ਇਹਨਾਂ ਦੁਆਰਾ ਅਗਵਾਈ ਕੀਤੀ ਗਈ ਹੈ। ਤਾਂ option B is the right answer. ਅਗਲਾ ਕੁਐਸਚਨ ਹੈ ਜੀ, which robotic surgical system has AIIMS New Delhi started training on besides of the Medtronic's Hugo? ਇੱਕ ਹੋਰ ਨਵਾਂ ਰੋਬੋ ਯੂਜ਼ ਕੀਤਾ ਗਿਆ, ਉਹ ਰੋਬੋ ਦਾ ਨਾਮ ਦੱਸਣਾ ਆਪਾਂ ਨੇ। ਸਰਜੀਕਲ ਸਿਸਟਮ ਦੇ ਵਿੱਚ ਜਿਹੜੇ ਏਮਸ ਦੇ ਵਿੱਚ ਕੀਤਾ ਜਾਏਗਾ, ਜਿਹੜੇ ਸਰਜਰੀ ਪਰਫਾਰਮ ਕਰਨੀਆਂ ਨੇ, ਉਹਦੇ ਵਿੱਚ ਟ੍ਰੇਨਿੰਗ ਦੇਵੇਗਾ ਇਹ ਰੋਬੋ। ਇਹਦਾ ਨਾਮ ਹੈ ਜੀ ਡਾਵਿੰਸੀ। Option B is the right answer. Next question ਹੈ ਜੀ, Who has been appointed the Director General of All India Ayurveda Institute? ਤਾਂ ਇਹ ਬਣੇ ਨੇ ਜੀ professor Pradeep Kumar Prajapati. Option B is the right answer. Next question ਹੈ ਜੀ, ਵਿਚ ਡਰਾਮਾ ਸੀਰੀਜ਼, ਕਿਹੜੀ ਡਰਾਮਾ ਸੀਰੀਜ਼ ਆ ਜਿਨ੍ਹਾਂ ਨੇ 2025 ਦਾ ਪ੍ਰਾਈਮ ਟਾਈਮ ਐਮੀ ਅਵਾਰਡ ਜਿੱਤਿਆ? ਤਾਂ ਇਹਦਾ ਨਾਮ ਹੈ ਦਾ ਪਿਟ। Option B is the right answer. ਅਗਲਾ ਕੁਐਸਚਨ ਹੈ, ਨੇਮ ਕੀ ਹੈ ਜੀ second anti submarine warfare shallow water craft ਦਾ, ਜਿਹੜਾ ਕਿ ਇੰਡੀਅਨ ਨੇਵੀ ਨੂੰ ਮਿਲਿਆ? ਤਾਂ ਇਹਦਾ ਨਾਮ ਹੈ ਜੀ INS Androth. Option B the right answer, Androth. 60th question ਹੈ ਜੀ, ਨੇਮ ਕੀ ਆ Tri Services Women Circumnavigation Expedition ਦਾ? ਮਤਲਬ ਜਿਹਦੇ ਵਿੱਚ ਸਾਰੀਆਂ ਔਰਤਾਂ ਜਾਣਗੀਆਂ ਤੇ ਪੂਰੀ ਦੁਨੀਆ ਦਾ ਚੱਕਰ ਲਗਾਉਣਗੀਆਂ, ਉਹਨੂੰ ਸਰਕਮ ਨੇਵੀਗੇਸ਼ਨ ਬੋਲਦੇ ਆ। ਇਹਦੇ ਵਿੱਚ ਕੀ ਹੈ, ਸਾਰੀਆਂ ਆਰਮਡ ਫੋਰਸਸ ਦੀਆਂ ਫੀਮੇਲ ਹੋਣਗੀਆਂ। ਤਾਂ ਇਹਦਾ ਨਾਮ ਹੈ ਜੀ ਸਮੁੰਦਰ ਪ੍ਰਦਕਸ਼ਨਾ। Option B is the right answer. Next question ਹੈ ਜੀ, ਇੰਜੀਨੀਅਰਸ ਡੇ ਹਰ ਸਾਲ ਮਨਾਇਆ ਜਾਂਦਾ ਤੇ ਇਹਦਾ ਥੀਮ ਕੀ ਹੈ ਇਸ ਵਾਰੀ ਦਾ? ਸੈਪਟੈਂਬਰ 'ਚ ਮਨਾਉਂਦੇ ਆ ਆਪਾਂ। ਇਹਦਾ ਥੀਮ ਹੈ ਜੀ option B, Deep Tech: Engineering Excellence Driving India's Techade। ਤੁਸੀਂ ਮੈਨੂੰ ਦੱਸਣਾ ਕਿ ਇੰਜੀਨੀਅਰਸ ਡੇ ਆਪਾਂ ਕਿਸ ਤਰੀਕ ਨੂੰ ਮਨਾਉਂਦੇ ਹਾਂ। ਨੈਕਸਟ ਕੁਐਸਚਨ ਹੈ ਜੀ, Who secured the second term as Norway's Prime Minister in 2025? Norway ਦੇ ਨਵੇਂ ਪ੍ਰਾਈਮ ਮਿਨਿਸਟਰ ਕੌਣ ਬਣੇ ਨੇ? ਤਾਂ ਇਹਨਾਂ ਦਾ ਨਾਮ ਹੈ ਜੀ ਆਪਸ਼ਨ ਬੀ, ਜੋਨਾਸ ਗਾਰ ਸਟੋਰ। Option B the right answer. ਅਗਲਾ ਕੁਐਸਚਨ ਹੈ ਜੀ, ਭਾਰਤ ਦੇ ਕਿਹੜੇ ਐਕਟਰ ਨੇ ਜਿਨ੍ਹਾਂ ਨੇ ਅਨਾਉਂਸ ਕੀਤਾ ਆਪਣੀ ਚੌਥੀ ਕਿਤਾਬ, ਜਿਹਦਾ ਨਾਮ ਹੈ ਡਿਫਰੈਂਟ ਬਟ ਨੋ ਲੈਸ? ਤਾਂ ਇਹ ਕਿਤਾਬ ਲਿਖੀ ਗਈ ਹੈ ਜੀ ਅਨੁਪਮ ਖੇਰ ਦੁਆਰਾ। Option B is the right answer.
ਨੈਕਸਟ ਕੁਐਸਚਨ ਹੈ ਜੀ, ਕਿਹੜੀ ਸਕੀਮ ਦੇ ਅੰਦਰ ਭਾਰਤੀ ਜਿਹੜੀ ਫਿਸ਼ਰੀਜ਼ ਪ੍ਰੋਡਕਸ਼ਨ ਹੈ 195 ਲੱਖ ਟਨ ਤੋਂ ਮਤਲਬ ਕਿ ਇਨਕਰੀਜ਼ ਕਹਿੰਦੇ ਨੇ 195 ਲੱਖ ਟਨ ਹੋ ਗਈ ਹੈ? ਤਾਂ ਇਸ ਸਕੀਮ ਦਾ ਨਾਮ ਹੈ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ। Option B is the right answer. ਅਗਲਾ ਕੁਐਸਚਨ ਹੈ ਜੀ, ਕਹਿੰਦੇ how many ਫਿਸ਼ਰਸ, ਕਿੰਨੇ ਜਿਹੜੇ ਮਛੇਰੇ ਨੇ, ਜਿਹੜੇ ਫਿਸ਼ਿੰਗ ਕਰਦੇ ਆ, ਉਹ ਰਜਿਸਟਰ ਹੋਏ ਆ Indian National Fishery Digital Programme ਦੇ ਤਹਿਤ? ਤਾਂ ਇਹਨਾਂ ਦੀ ਟੋਟਲ ਗਿਣਤੀ ਹੈਗੀ ਜੀ 26 ਲੱਖ, 26 ਲੱਖ। ਨੈਕਸਟ ਕੁਐਸਚਨ ਹੈ ਜੀ, Which campaign did ICC launch ahead of the Women Cricket World Cup 2025? ਕਿਹੜੀ ਕੰਪੇਨ ਸ਼ੁਰੂ ਕੀਤੀ ਗਈ ਹੈ ICC ਦੁਆਰਾ Women World Cup 2025 ਤੋਂ ਪਹਿਲਾਂ? ਤਾਂ ਕੰਪੇਨ ਦਾ ਨਾਮ ਹੈ Will to Win, Will to Win. Option D is the right answer. Next question ਦੇਖੋ ਜੀ, Which two Indian women cricketer featured in the ICC Will to Win campaign? ਕਿਹੜੀਆਂ ਭਾਰਤੀਆਂ ਦੋ ਫੀਮੇਲ ਕ੍ਰਿਕਟਰ ਨੇ ਜਿਹੜੀਆਂ ਇਹਦੇ ਵਿੱਚ ਇਹਨਾਂ ਨੂੰ ਮੈਂਸ਼ਨ ਕੀਤਾ ਗਿਆ ਜਾਂ ਫੀਚਰ ਕੀਤਾ ਗਿਆ? ਇਹਨਾਂ ਦਾ ਨਾਮ ਹੈ ਜੀ ਸਮ੍ਰਿਤੀ ਮੰਧਾਨਾ and Harmanpreet Kaur. Option B is the right answer. ਅਗਲਾ ਕੁਐਸਚਨ ਹੈ ਜੀ, 13ਵੇਂ ਨੰਬਰ ਵਾਲਾ ICC Women Cricket World Cup ਹੈ ਜਿਹੜਾ, ਉਹਨੂੰ ਕੋ ਹੋਸਟ ਕੌਣ ਕਰੇਗਾ? ਤਾਂ ਦੋ ਕੰਟਰੀ ਕਰਨਗੇ, ਇੰਡੀਆ ਤੇ ਸ਼੍ਰੀਲੰਕਾ। ਨੈਕਸਟ ਕੁਐਸਚਨ ਹੈ ਜੀ, ਨਾਸਾ ਦਾ ਕਿਹੜਾ ਪ੍ਰੋਗਰਾਮ ਆ ਜਾਂ ਕਿਹੜਾ ਰੋਵਰ ਹੈ ਜਿਨ੍ਹਾਂ ਨੇ ਸਟਰੋਂਗੈਸਟ ਹਿੰਟ ਦਿੱਤੇ ਆ ਕਿ ਮਾਈਕਰੋਬੀਅਲ ਲਾਈਫ ਮਾਰਸ ਦੇ ਉੱਪਰ ਜਿਹੜੀ ਹੈਗੀ ਆ ਜ਼ਿੰਦਗੀ ਜਾਂ ਲਾਈਫ ਦੇ ਸੰਕੇਤ ਦਿੱਤੇ ਆ? ਤਾਂ ਇਹਨਾਂ ਦਾ ਇੱਕ ਮਿਸ਼ਨ ਹੈ ਜਿਹਦਾ ਨਾਮ ਹੈ ਪਰਸੇਵਰੈਂਸ, ਇਹਦੇ ਦੁਆਰਾ ਜਿਹੜਾ ਹੈਗਾ ਇਹ ਦੱਸਿਆ ਗਿਆ। Option C the right answer. Next question ਹੈ ਜੀ, ਥੀਮ ਕੀ ਹੈ ਵਰਲਡ ਫਸਟ ਏਡ ਦਾ? ਤੇ ਇਹਦਾ ਥੀਮ ਹੈ ਜੀ option B, first aid and climate change. ਅਗਲਾ ਸਵਾਲ ਹੈ ਜੀ, ਕਿਸ ਤਰੀਕ ਨੂੰ ਦਿਗਵਿਜੈ ਦਿਵਸ ਜਿਹੜਾ ਆਪਾਂ ਮਨਾਉਂਦੇ ਆ ਹਰ ਸਾਲ? ਤਾਂ ਹਰ ਸਾਲ ਦਿਗਵਿਜੈ ਦਿਵਸ ਜਿਹੜਾ ਉਹ 11 ਸੈਪਟੈਂਬਰ ਨੂੰ ਮਨਾਇਆ ਜਾਂਦਾ। 11 ਸੈਪਟੈਂਬਰ 1893 ਦੇ ਵਿੱਚ ਸ਼ਿਕਾਗੋ ਦੇ ਵਿੱਚ ਇੱਕ ਸਪੀਚ ਦਿੱਤੀ ਗਈ ਸੀ ਫੇਮਸ ਸਵਾਮੀ ਵਿਵੇਕਾਨੰਦ ਜੀ ਦੁਆਰਾ, ਉਹਦੀ ਯਾਦ ਵਿੱਚ ਇਹ ਮਨਾਇਆ ਜਾਂਦਾ। ਨੈਕਸਟ ਹੈਗਾ ਜੀ, 15ਵੇਂ ਨੰਬਰ ਵਾਲੇ ਵਾਈਸ ਪ੍ਰੈਜ਼ੀਡੈਂਟ ਕੌਣ ਬਣੇ ਆ ਭਾਰਤ ਦੇ? ਤਾਂ ਆਪਾਂ ਪਹਿਲਾਂ ਹੀ ਪੜ੍ਹ ਚੁੱਕੇ ਹਾਂ, ਇਹਨਾਂ ਦਾ ਨਾਮ ਹੈ CP Radhakrishnan. Option A is the right answer. ਅਗਲਾ ਸਵਾਲ ਹੈ ਜੀ, ਕਿਹੜੇ ਯੂਨੀਅਨ ਮਿਨਿਸਟਰ ਨੇ ਜਿਨ੍ਹਾਂ ਨੇ ਲਾਂਚ ਕੀਤਾ Fast Track Immigration Trusted Traveller Programme? ਇਹ ਕੀਤਾ ਗਿਆ ਜੀ ਅਮਿਤ ਸ਼ਾਹ ਦੁਆਰਾ। Option B is the right answer. ਅਗਲਾ ਸਵਾਲ ਹੈ ਜੀ, ਕਿੰਨੇ ਪੋਰਟ ਬਣਾਏ ਜਾਣਗੇ under the Fast Track Immigration Trusted Traveller Programme? ਇਹਦੇ ਤਹਿਤ ਟੋਟਲ 13 ਪੋਰਟ ਨੇ ਜਿਹੜੇ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਨੈਕਸਟ ਕੁਐਸਚਨ ਹੈ ਜੀ, What is the top speed of Namo Bharat train, making India's fastest train? ਤਾਂ ਇਹਦੀ ਜਿਹੜੀ ਟੌਪ ਸਪੀਡ ਹੈ ਜੀ, ਉਹ ਹੈਗੀ ਹੈ 180 kilometre per hour. Option C is the right answer. ਅਗਲਾ ਸਵਾਲ ਹੈ ਜੀ, ਭਾਰਤ ਦੇ ਕਿਹੜੇ ਫਾਰਮਰ, ਮਤਲਬ ਸਾਬਕਾ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੂੰ ਆਫਟਰ ਡੈਥ, ਮੌਤ ਤੋਂ ਬਾਅਦ ਪੀਵੀ ਨਰਸਿਮਹਾ ਰਾਓ ਅਵਾਰਡ ਮਿਲਿਆ ਸੈਪਟੈਂਬਰ 2025 ਦੇ ਵਿੱਚ? ਤਾਂ ਇਹਨਾਂ ਦਾ ਨਾਮ ਹੈ ਜੀ doctor Manmohan Singh. Option B is the right answer. Next question ਹੈ ਜੀ, ਕਿਹੜੀ ਸੰਸਥਾ ਜਿਨ੍ਹਾਂ ਨੂੰ ਰਮਨ ਮੈਗਸੇਸੇ ਅਵਾਰਡ ਮਿਲਿਆ ਸੈਪਟੈਂਬਰ ਦੇ ਵਿੱਚ? ਰਮਨ ਮੈਗਸੇਸੇ ਅਵਾਰਡ ਨੂੰ ਨੋਬਲ ਪ੍ਰਾਈਜ਼ ਆਫ ਏਸ਼ੀਆ ਵੀ ਕਹਿੰਦੇ ਨੇ। ਫਿਲੀਪੀਨਸ ਦੇ ਦੁਆਰਾ ਇਹ ਜਿਹੜਾ ਅਵਾਰਡ ਦਿੱਤਾ ਜਾਂਦਾ। ਇਹ ਭਾਰਤ ਦੀ ਇੱਕ ਸੰਸਥਾ ਜਿਹਦਾ ਨਾਮ ਹੈ ਐਜੂਕੇਟ ਗਰਲਸ, ਉਹਨੂੰ ਮਿਲਿਆ। Option B is the right answer. Next question ਹੈ ਜੀ, Who received the Camel International Award? Camel International Award 2025 ਕਿਹਨੂੰ ਮਿਲਿਆ ਇਸ ਵਾਰੀ? ਇਹ ਮਿਲਿਆ ਯੂਨੁਸ ਅਹਿਮਦ ਨੂੰ। Option A is the right answer. 79 question ਹੈ ਜੀ, ਯੂਕੇ ਦੇ ਕਿਹੜੇ ਪ੍ਰਾਈਮ ਮਿਨਿਸਟਰ ਨੇ ਜਿਨ੍ਹਾਂ ਨੇ ਬ੍ਰਿਜ ਅਵਾਰਡ ਪ੍ਰਾਪਤ ਕੀਤਾ 2025 ਦੇ ਵਿੱਚ? ਤਾਂ ਇਹਨਾਂ ਦਾ ਨਾਮ ਹੈ ਜੀ ਕੀਰ ਸਟੇਮਰ। Option B is the right answer. ਅਗਲਾ ਸਵਾਲ ਹੈ ਜੀ, ਕਲਾ ਖੇਤਰ ਭਰਤਨਾਟਿਅਮ ਗੁਰੂ ਨੇ, ਇਹਨਾਂ ਦੀ ਹੁਣੇ-ਹੁਣੇ ਮੌਤ ਹੋ ਚੁੱਕੀ ਆ। ਇਹਨਾਂ ਦਾ ਨਾਮ ਪੁੱਛਿਆ ਕੀ ਹੈ? ਤਾਂ ਇਹਨਾਂ ਦਾ ਨਾਮ ਹੈ ਜੀ ਸ਼ਰਦਾ ਹੌਫਮੈਨ। ਸਰਦਾ ਹੌਫਮੈਨ ਇਹਨਾਂ ਦਾ ਨਾਮ ਹੈ। ਇਹ ਟੀਚਰ ਵੀ ਨੇ, ਇਹਨਾਂ ਦੀ ਮੌਤ ਹੋ ਚੁੱਕੀ ਹੈ। ਭਰਤਨਾਟਿਅਮ ਦੇ ਇਹ ਪਰਫਾਰਮ ਵੀ ਕਰਦੇ ਸੀ, ਐਕਸਪੋਨੈਂਟ ਵੀ ਨੇ ਤੇ ਟੀਚਰ ਵੀ ਰਹੇ ਆ। ਨੈਕਸਟ ਕੁਐਸਚਨ ਹੈ, ਕਿਸ ਤਰੀਕ ਨੂੰ ਵਰਲਡ ਓਜ਼ੋਨ ਡੇ ਮਨਾਇਆ ਜਾਂਦਾ? ਤਾਂ ਹਰ ਸਾਲ ਇਹ 16 ਸਤੰਬਰ ਨੂੰ ਮਨਾਉਂਦੇ ਆ ਉਹ ਵਰਲਡ ਓਜ਼ੋਨ ਡੇ। ਅਗਲਾ ਕੁਐਸਚਨ ਹੈ ਜੀ, What is the theme of World Ozone Day? Ozone Day ਦਾ ਇਸ ਵਾਰੀ ਥੀਮ ਕੀ ਸੀ? ਇਹਦਾ ਥੀਮ ਸੀ ਜੀ "From Science to Global Action". Option B is the right answer. ਅਗਲਾ ਸਵਾਲ ਹੈ, ਦਿਗਵਿਜੇ ਦਿਵਸ ਜਿਹੜਾ ਆਪਾਂ 11 ਸੈਪਟੈਂਬਰ ਨੂੰ ਮਨਾਉਂਦੇ ਆ, ਇਹ ਕਿਸ ਪਰਸਨ ਦੀ ਯਾਦ ਵਿੱਚ ਜਾਂ ਕਿਸ ਹਿਸਟੋਰਿਕ ਸਪੀਚ ਦੇ ਵਿੱਚ ਮਨਾਇਆ ਜਾਂਦਾ? ਤਾਂ ਇਹ ਸਪੀਚ ਦਿੱਤੀ ਗਈ ਸੀ ਸਵਾਮੀ ਵਿਵੇਕਾਨੰਦ ਜੀ ਦੁਆਰਾ। Option C is the right answer. Chicago 'ਚ ਦਿੱਤੀ ਗਈ ਸੀ ਇਹ, ਜਿੱਥੇ ਵਿਸ਼ਵ ਧਰਮ ਸਭਾ ਚੱਲ ਰਹੀ ਸੀ, ਉੱਥੇ ਸਪੀਚ ਦਿੱਤੀ ਗਈ ਸੀ ਸਵਾਮੀ ਵਿਵੇਕਾਨੰਦ ਜੀ ਦੁਆਰਾ, ਜਿੱਥੇ ਉਹਨਾਂ ਨੇ ਸ਼ੁਰੂ ਕੀਤਾ ਸੀ Brothers and Sisters of America. World First Aid Day ਜਿਹੜਾ ਕਿ ਹਰ ਸਾਲ ਆਪਾਂ ਮਨਾਉਂਦੇ ਆ 13 ਸੈਪਟੈਂਬਰ ਨੂੰ, ਤਾਂ ਇਹਦੇ ਪੁੱਛਿਆ ਗਿਆ ਕਦੋਂ ਮਨਾਇਆ ਜਾਂਦਾ? 13 ਸੈਪਟੈਂਬਰ ਨੂੰ ਮਨਾਇਆ ਜਾਂਦਾ। ਤਾਂ ਅਗਲੇ ਕੁਐਸਚਨ 'ਚ ਪੁੱਛਿਆ ਗਿਆ ਕਿ ਵਰਲਡ ਫਸਟ ਏਡ ਡੇ ਦਾ ਥੀਮ ਕੀ ਸੀ? ਇਹਦਾ ਥੀਮ ਹੈ ਜੀ First Aid and Climate Change. Option C is the right answer. Next question ਹੈ, International Democracy Day of Democracy, ਇਹ ਆਪਾਂ ਕਦੋਂ ਮਨਾਉਂਦੇ ਹਾਂ ਹਰ ਸਾਲ? ਇਹ ਮਨਾਉਂਦੇ ਹਾਂ ਜੀ ਆਪਾਂ 15 ਸੈਪਟੈਂਬਰ ਨੂੰ। Option D is the right answer. Next question ਹੈ ਜੀ, What is the UN declared theme for the International Day of Democracy? International Day of Democracy the theme ਕੀ ਸੀ? ਇਹਦਾ ਥੀਮ ਇਸ ਵਾਰੀ ਦਾ ਹੈਗਾ Achieving Gender Equality, Action by Action. 88th question ਹੈ ਜੀ, ਇੰਜੀਨੀਅਰਸ ਡੇ 15 ਸੈਪਟੈਂਬਰ ਨੂੰ ਮਨਾਉਂਦੇ ਆ ਤੇ ਇਸ ਵਾਰੀ ਇਹ ਕਿਸ ਦੀ ਯਾਦ ਚ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਸਰ ਐਮ ਵਿਸ਼ਵੇਸ਼ਵਰਾਇਆ ਦੀ ਯਾਦ ਚ ਮਨਾਇਆ ਜਾਂਦਾ। Option C the right answer. 89th question ਹੈ ਜੀ, What is the national theme for the Engineers Day? ਇਹ ਆਪਾਂ ਪਹਿਲਾਂ ਹੀ ਪੜ੍ਹ ਚੁੱਕੇ ਹਾਂ, Deep Tech: Engineering Excellence Driving India's Techade. Option B is the right answer. Last question ਹੈ ਜੀ, ਇੰਟਰਨੈਸ਼ਨਲ ਲਿਟਰੇਸੀ ਡੇ ਹਰ ਸਾਲ ਆਪਾਂ ਕਦੋਂ ਮਨਾਉਂਦੇ ਆ? ਤਾਂ ਇੰਟਰਨੈਸ਼ਨਲ ਲਿਟਰੇਸੀ ਡੇ ਹਰ ਸਾਲ 8 ਸੈਪਟੈਂਬਰ ਨੂੰ ਮਨਾਇਆ ਜਾਂਦਾ। ਸੋ ਇਹ ਸਾਰੇ ਇੰਪੋਰਟੈਂਟ ਕੁਐਸਚਨਸ ਨੇ। Thank you for watching. Kindly like the video. Thank you.